ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪਰਿਵਾਰਕ ਕਹਾਣੀ ਦੇ ਨਾਲ। ਇਸੇ ਉਮੀਦ ਨਾਲ ਕਹਾਣੀ ਲੈ ਕੇ ਆਏ ਕਿ ਅੱਜ ਦੀ ਕਹਾਣੀ ਤੁਸੀਂ ਬਹੁਤ ਪਸੰਦ ਕਰੋਗੇ। ਹਾਂਜੀ, ਸ਼ੁਰੂ ਕਰਦੇ ਹਾਂ ਕਹਾਣੀ। ਰੇਨੂ ਬੀਏ ਦੀ ਪੜ੍ਹਾਈ ਕਰ ਰਹੀ ਸੀ। ਅਚਾਨਕ ਉਸ ਦੇ ਪਾਪਾ ਦੀ ਮੌਤ ਹੋ ਗਈ। ਆਪਣੇ ਪਾਪਾ ਦੀ ਮੌਤ ਦਾ ਉਸ ਨੂੰ ਬੜਾ ਵੱਡਾ ਸਦਮਾ ਲੱਗਿਆ। ਉਸ ਤੋਂ ਬਾਅਦ ਉਸਨੇ ਪੜ੍ਹਾਈ ਛੱਡ ਦਿੱਤੀ, ਅੱਗੇ ਨਾ ਪੜ੍ਹੀ। ਕਹਿ ਦਿੰਦੀ, ਮੇਰਾ ਬਿਲਕੁਲ ਦਿਲ ਨਹੀਂ ਕਰਦਾ, ਮੇਰੇ ਪਾਪਾ ਦਾ ਸੁਪਨਾ ਸੀ ਮੈਨੂੰ ਪੜ੍ਹਾਉਣ ਦਾ, ਜਦੋਂ ਪਾਪਾ ਹੀ ਨਹੀਂ ਰਹੇ ਮੇਰਾ ਵੀ ਕੋਈ ਸੁਪਨਾ ਨਹੀਂ ਰਹਿ ਗਿਆ। ਤੇ ਰੇਨੂ ਦੇ ਦੋਨੇ ਭਰਾ ਰੇਨੂ ਨੂੰ ਬਹੁਤ ਪਿਆਰ ਕਰਦੇ ਸੀ। 28 ਸਾਲ ਦੀ ਰੇਨੂ ਇੱਕ ਸਧਾਰਨ ਜਿਹੀ ਦਿੱਖ ਵਾਲੀ ਲੜਕੀ ਸੀ। 5 ਸਾਲ ਪਹਿਲਾਂ ਉਸ ਦਾ ਵਿਆਹ ਇੱਕ ਇੰਜੀਨੀਅਰ ਹਰਜੀਤ ਨਾਲ ਹੋਇਆ ਸੀ। ਰੇਨੂ ਦੇ ਦੋ ਵੱਡੇ ਭਰਾ ਗੁਰਜੀਤ ਤੇ ਗੁਰਦੀਪ ਨੇ ਹੀ ਰੇਨੂ ਲਈ ਹਰਜੀਤ ਨੂੰ ਚੁਣਿਆ ਸੀ। ਜਦੋਂ ਹਰਜੀਤ ਰੇਨੂ ਨੂੰ ਦੇਖਣ ਆਇਆ ਤਾਂ ਉਹ ਬਹੁਤ ਦੁਬਲਾ ਪਤਲਾ। ਹਰਜੀਤ ਰੇਨੂ ਨੂੰ ਥੋੜ੍ਹਾ ਜਿਹਾ ਅਟਪਟਾ ਜਿਹਾ ਲੱਗਿਆ। ਹਰਜੀਤ ਅਤੇ ਰੇਨੂ ਵਿੱਚ ਕੋਈ ਗੱਲਬਾਤ ਵੀ ਨਾ ਹੋਈ। ਰੇਨੂ ਦੀਆਂ ਵੱਡੀਆਂ ਵੱਡੀਆਂ ਅੱਖਾਂ ਅਤੇ ਸ਼ਰਮੀਲੀ ਜਿਹੀ ਮੁਸਕਾਨ ਦਲਜੀਤ ਦੇ ਦਿਲ ਨੂੰ ਦੀਵਾਨਾ ਬਣਾ ਗਈ। ਹਰਜੀਤ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ। ਮਾਂ ਰੇਨੂ ਦੀ ਕਿਸਮਤ ਦੀ ਤਾਰੀਫ਼ ਕਰਦੀ ਨਾ ਥੱਕਦੀ ਕਿ ਇੱਕ ਸਿੰਪਲ ਜਿਹੀ ਬੀਏ ਪੜ੍ਹੀ ਕੁੜੀ ਨੂੰ ਇੰਨਾ ਪੜ੍ਹਿਆ ਲਿਖਿਆ ਪਤੀ ਜੋ ਮਿਲ ਗਿਆ। ਰੇਨੂ ਨੂੰ ਵਿਆਹ ਦੇ ਸਮੇਂ ਵੀ ਲੱਗ ਰਿਹਾ ਕਿ ਉਸ ਦੇ ਸਹੁਰੇ ਇਸ ਵਿਆਹ ਤੋਂ ਕੁਝ ਜ਼ਿਆਦਾ ਖੁਸ਼ ਨਹੀਂ। ਫਿਰ ਰੇਨੂ ਨੂੰ ਲੱਗਿਆ ਕਿ ਸ਼ਾਇਦ ਵਿਆਹ ਵਿੱਚ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਮੁਤਾਬਕ ਦਾਜ ਨਹੀਂ ਮਿਲਿਆ, ਇਸ ਕਰਕੇ ਉਹ ਪਰੇਸ਼ਾਨ ਹਨ। ਜਦੋਂ ਰੇਨੂ ਜੈਮਾਲਾ ਲਈ ਹਰਜੀਤ ਵੱਲ ਜਾ ਰਹੀ ਸੀ ਤਾਂ ਉਸ ਦੇ ਕੰਨਾਂ ਵਿੱਚ ਆਪਣੀ ਤਾਈ ਦੀ ਘੁਸਰ-ਮੁਸਰ ਸੁਣਾਈ ਦਿੱਤੀ। ਕਹਿੰਦੀ, ਨੀ ਮੁੰਡਾ ਤਾਂ ਬੌਣਾ ਏ, ਉੱਤੋਂ ਇੰਨਾ ਪਤਲਾ ਜਿਵੇਂ ਕੋਈ ਜਵਾਕ ਹੋਵੇ। ਹਰਜੀਤ ਲਗਭਗ ਰੇਨੂ ਦੇ ਬਰਾਬਰ ਹੀ ਸੀ ਤੇ ਰੇਨੂ ਕਿਹੜਾ ਬਹੁਤੀ ਲੰਬੀ ਸੀ, 5 ਫੁੱਟ ਦੀ ਹਾਈਟ। ਜਿੱਥੇ ਰੇਨੂ ਆਪਣੇ ਕੱਦ ਨੂੰ ਛੋਟਾ ਸਮਝਦੀ ਸੀ, ਉੱਥੇ ਹਰਜੀਤ ਦਾ 5 ਫੁੱਟ ਦਾ ਕੱਦ ਉਸਨੂੰ ਇੱਕ ਬੌਣਾ ਜਿਹਾ ਦਿਖ ਰਿਹਾ ਸੀ। ਜੁੱਤੀ ਚੁੱਕਣ ਦੀ ਰਸਮ ਵੇਲੇ ਉਸ ਦੇ ਚਾਚੇ ਦੀ ਕੁੜੀ ਬੋਲੀ, ਜੀਜਾ ਜੀ ਦੇ ਬੂਟਾਂ ਨੂੰ ਤਾਂ ਸ਼ਾਇਦ ਹੀਲ ਲੱਗੀ ਹੋਊਗੀ, ਬੜੇ ਧਿਆਨ ਨਾਲ ਦੇਖਣਾ ਪਊ। ਉੱਥੇ ਖੜ੍ਹੀਆਂ ਸਾਰੀਆਂ ਸਹੇਲੀਆਂ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਈਆਂ। ਇਹ ਮਜ਼ਾਕ ਰੇਨੂ ਨੂੰ ਸ਼ਰਮਸਾਰ ਕਰ ਗਿਆ ਤੇ ਉੱਥੇ ਹੀ ਹਰਜੀਤ ਦਾ ਚਿਹਰਾ ਅਪਮਾਨ ਨਾਲ ਲਾਲ ਹੋ ਗਿਆ। ਰੇਨੂ ਜਦੋਂ ਵਿਦਾ ਹੋ ਕੇ ਹਰਜੀਤ ਦੇ ਘਰ ਆਈ, ਉੱਥੇ ਵੀ ਮਾਹੌਲ ਕਾਫੀ ਖਿਝਿਆ ਖਿਝਿਆ ਜਿਹਾ ਲੱਗਿਆ ਤੇ ਉੜਦੀਆਂ ਉੜਦੀਆਂ ਗੱਲਾਂ ਰੇਨੂ ਦੇ ਕੰਨਾਂ ਵਿੱਚ ਜਾ ਪਹੁੰਚੀਆਂ ਕਿ ਉਸ ਦੇ ਦੋਨੇ ਵੱਡੇ ਭਰਾਵਾਂ ਨੇ ਉਸ ਦੇ ਸਹੁਰੇ ਪਰਿਵਾਰ ਨੂੰ ਧੋਖਾ ਦਿੱਤਾ ਹੈ। ਵਧੀਆ ਵਿਆਹ ਕਰਨ ਦਾ ਕਹਿ ਕੇ ਆਪਣੀ ਸਧਾਰਨ ਜਿਹੀ ਰੰਗ ਰੂਪ ਵਾਲੀ ਤੇ ਮਾਮੂਲੀ ਜਿਹੀ ਪੜ੍ਹੀ ਭੈਣ ਸਾਡੇ ਪੱਲੇ ਬੰਨ੍ਹ ਦਿੱਤੀ। ਹਰਜੀਤ ਦੀ ਮੰਮੀ ਆਪਣੀ ਦਰਾਣੀ ਨੂੰ ਕਹਿ ਰਹੀ ਸੀ, ਹਰਜੀਤ ਲਈ ਤਾਂ ਬਹੁਤ ਚੰਗੇ ਪੈਸੇ ਵਾਲੇ ਰਿਸ਼ਤੇ ਆ ਰਹੇ ਸੀ, ਬਸ ਥੋੜ੍ਹਾ ਜਿਹਾ ਕੱਦ ਹੀ ਤਾਂ ਛੋਟਾ ਮੇਰੇ ਪੁੱਤ ਦਾ, ਨਹੀਂ ਤਾਂ ਲੱਖਾਂ ਵਿੱਚੋਂ ਇੱਕ ਹੈ ਮੇਰਾ ਮੁੰਡਾ। ਮੈਂ ਕਿਉਂ ਆਪਣੇ ਮੁੰਡੇ ਦੇ ਲਈ ਅਜੀਬ ਜਿਹੀ ਕੁੜੀ ਲੈ ਕੇ ਆਉਂਦੀ, ਜੋ ਬਿਲਕੁਲ ਹੀ ਸਧਾਰਨ ਤੇ ਸਿਰਫ BA ਪੜ੍ਹੀ ਹੋਈ ਹੈ। ਇਹ ਸਭ ਕੁਝ ਸੁਣ ਕੇ ਰੇਨੂ ਆਪਣੇ ਹੰਝੂਆਂ ਨੂੰ ਅੰਦਰ-ਅੰਦਰ ਰੋਕੀ ਬੈਠੀ ਰਹੀ। ਉਸ ਨੂੰ ਪਤਾ ਸੀ ਕਿ ਅਸਲੀਅਤ ਕੀ ਹੈ, ਕਿ ਉਸ ਦੇ ਭਰਾਵਾਂ ਨੇ ਸਹੁਰੇ ਵਾਲਿਆਂ ਨੂੰ ਧੋਖਾ ਦਿੱਤਾ ਹੋਵੇਗਾ। ਰੇਨੂ ਦੇ ਦਿਮਾਗ ਵਿੱਚ ਇਹ ਸਭ ਗੱਲਾਂ ਘੁੰਮ ਰਹੀਆਂ ਸੀ। ਰਾਤ ਨੂੰ ਰੇਨੂ ਕਮਰੇ ਵਿੱਚ ਬੈਠੀ ਹਰਜੀਤ ਦਾ ਇੰਤਜ਼ਾਰ ਕਰ ਰਹੀ ਸੀ। ਜਦੋਂ ਹਰਜੀਤ ਕਮਰੇ ਵਿੱਚ ਆਇਆ ਤਾਂ ਉਹ ਬੜੇ ਹੀ ਰੁੱਖੇ ਤੇ ਗੁੱਸੇ ਨਾਲ ਇੱਕ ਪਾਸੇ ਬੈਠ ਗਿਆ। ਉਸ ਨੇ ਰੇਨੂ ਨੂੰ ਅੱਖ ਚੁੱਕ ਕੇ ਵੀ ਨਹੀਂ ਦੇਖਿਆ। ਦੁੱਧ ਪੀਣ ਤੋਂ ਬਾਅਦ ਹਰਜੀਤ ਰੇਨੂ ਨੂੰ ਕਹਿਣ ਲੱਗਾ, ਜਦੋਂ ਮੈਂ ਤੈਨੂੰ ਬੌਣਾ ਜਾਂ ਅਜੂਬਾ ਲੱਗਦਾ ਸੀ ਤਾਂ ਕਿਸ ਨੇ ਕਿਹਾ ਸੀ ਕਿ ਮੇਰੇ ਨਾਲ ਵਿਆਹ ਕਰਵਾ ਲੈ? ਰੇਨੂ ਦੀਆਂ ਅੱਖਾਂ ਵਿੱਚੋਂ ਟੱਪ-ਟੱਪ ਹੰਝੂ ਵਹਿਣ ਲੱਗੇ। ਉਹ ਹਕਲਾਉਂਦੇ ਹੋਏ ਬੋਲੀ ਕਿ ਕੁੜੀਆਂ ਦੀ ਰਾਏ ਕੌਣ ਪੁੱਛਦਾ ਹੈ? ਹਰਜੀਤ ਵਿਅੰਗ ਕੱਸਦੇ ਹੋਏ ਬੋਲਿਆ, ਤੂੰ ਤਾਂ ਹਕਲਾਉਂਦੀ ਵੀ ਹੈ। ਮੈਂ ਤਾਂ ਕਿਹਾ ਤੇਰਾ ਪਰਿਵਾਰ ਤੇਰੇ ਲਈ ਮੁੰਡਾ ਲੱਭ ਨਹੀਂ ਰਿਹਾ, ਬਲਕਿ ਖਰੀਦ ਲਿਆ ਹੈ ਪੂਰਾ ਮੁੱਲ ਦੇ ਕੇ। ਉਹਨਾਂ ਨੇ ਮੇਰਾ ਪੂਰਾ ਮੁੱਲ ਵੀ ਨਹੀਂ ਦਿੱਤਾ। ਰੇਨੂ ਰੋਂਦੇ-ਰੋਂਦੇ ਬੋਲੀ, ਤੁਸੀਂ ਆਪਣਾ ਗੁੱਸਾ ਮੇਰੇ 'ਤੇ ਕਿਉਂ ਕੱਢ ਰਹੇ ਹੋ? ਹਰਜੀਤ ਹੋਰ ਚਿੜਦੇ ਹੋਏ ਬੋਲਿਆ, ਤਾਂ ਤੂੰ ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ? ਕਿਸੇ ਲੰਬੇ ਮੁੰਡੇ ਨੂੰ ਖਰੀਦ ਲੈਂਦੇ ਤੇਰੇ ਘਰ ਦੇ। ਰੇਨੂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਿਉਂ ਹਰਜੀਤ ਉਸ ਨਾਲ ਇਹੋ ਜਿਹੀਆਂ ਗੱਲਾਂ ਕਰ ਰਿਹਾ ਹੈ। ਜਦ ਉਸ ਨੂੰ ਜ਼ਿਆਦਾ ਹੀ ਸਮਝ ਨਾ ਆਇਆ ਤਾਂ ਉਹ ਰੋਣ ਲੱਗ ਪਈ। ਹਰਜੀਤ ਨੇ ਗੁੱਸੇ ਵਿੱਚ ਚਾਦਰ ਤੇ ਸਿਰਹਾਣਾ ਚੁੱਕਿਆ ਤੇ ਦੂਜੇ ਪਾਸੇ ਜਾ ਕੇ ਸੌਂ ਗਿਆ। ਸਵੇਰੇ ਰੇਨੂ ਦੀ ਨਣਦ ਮੁਸਕਰਾਉਂਦੀ ਹੋਈ ਚਾਹ ਦੀ ਟਰੇ ਲੈ ਕੇ ਉਸ ਦੇ ਕਮਰੇ ਵਿੱਚ ਆਈ, ਪਰ ਰੇਨੂ ਦੀਆਂ ਸੁੱਜੀਆਂ ਲਾਲ ਅੱਖਾਂ ਵੇਖ ਕੇ ਹੈਰਾਨ ਰਹਿ ਗਈ। ਰੇਨੂ ਨੂੰ ਪੂਜਾ ਇੰਨਾ ਹੀ ਕਹਿ ਸਕੀ ਕਿ ਸਬਰ ਰੱਖ ਭਾਬੀ, ਸਭ ਕੁਝ ਠੀਕ ਹੋ ਜਾਵੇਗਾ। ਪਰ ਸਭ ਕੁਝ ਕਿੱਥੇ ਠੀਕ ਹੋ ਸਕਿਆ ਸੀ। ਦੂਜੇ ਦਿਨ ਜਦੋਂ ਪੱਗ ਫੇਰੇ ਦੀ ਰਸਮ ਲਈ ਰੇਨੂ ਦੇ ਭਰਾ ਲੈਣ ਆਏ ਤਾਂ ਗੱਲ ਹੋਰ ਵੱਧ ਗਈ। ਰੇਨੂ ਨੂੰ ਦੱਸਿਆ ਕਿ ਹਰਜੀਤ ਨੂੰ ਇਸ ਗੱਲ ਦਾ ਗੁੱਸਾ ਹੈ ਕਿ ਉਸ ਦੇ ਮਾਂ-ਬਾਪ ਨੇ ਉਸ ਨੂੰ ਝੂਠ ਬੋਲਿਆ ਕਿ ਰੇਨੂ ਗ੍ਰੈਜੂਏਟ ਹੈ, ਪਰ ਉਹ ਇੱਕ ਸਿਵਲ ਸਰਵਿਸ ਦੀ ਤਿਆਰੀ ਵੀ ਕਰ ਰਹੀ ਹੈ। ਹਰਜੀਤ ਨੂੰ ਤਾਂ ਵਿਆਹ ਵਾਲੇ ਦਿਨ ਹੀ ਪਤਾ ਲੱਗਿਆ ਕਿ ਰੇਨੂ ਇੱਕ ਘਰੇਲੂ ਕੁੜੀ ਹੈ। ਹਰਜੀਤ ਦੇ ਪਰਿਵਾਰ ਨੇ ਦਹੇਜ ਦੇ ਲਾਲਚ ਵਿੱਚ ਰੇਨੂ ਨੂੰ ਉਸ ਲਈ ਚੁਣਿਆ। ਰੇਨੂ ਦੀ ਸੱਸ ਰੇਨੂ ਦੇ ਪਰਿਵਾਰ ਨੂੰ ਧੋਖੇਬਾਜ਼ ਤੇ ਹੋਰ ਪਤਾ ਨਹੀਂ ਕੀ ਕੁਝ ਬੋਲ ਰਹੀ ਸੀ।
ਉਸ ਵਕਤ ਰੇਨੂ ਦੇ ਭਰਾ ਗੁਰਜੀਤ ਬੋਲਿਆ, "ਤੁਸੀਂ ਤਾਂ ਚੰਗਾ ਵਿਆਹ ਕਰਨ ਨੂੰ ਕਿਹਾ ਸੀ ਨਾ, ਅਸੀਂ ਆਪਣੇ ਬਜਟ ਤੋਂ ਵਧ ਕੇ ਖਰਚਾ ਕੀਤਾ। ਜੇ ਤੁਹਾਨੂੰ ਕੈਸ਼ ਚਾਹੀਦਾ ਸੀ ਤਾਂ ਤੁਸੀਂ ਮੂੰਹੋਂ ਬੋਲ ਕੇ ਦੱਸ ਦਿੰਦੇ, ਅਸੀਂ ਗਹਿਣੇ, ਕੱਪੜਿਆਂ 'ਤੇ ਘੱਟ ਖਰਚ ਕਰ ਦਿੰਦੇ।" ਹਰਜੀਤ ਵਿੱਚ ਹੀ ਬੋਲਿਆ, "ਭੈਣ ਦੇ ਲਈ ਘਰ ਵਾਲਾ ਖਰੀਦਣ ਤੋਂ ਚੰਗਾ ਹੁੰਦਾ ਤੁਸੀਂ ਇਸ ਨੂੰ ਢੰਗ ਨਾਲ ਪੜ੍ਹਾ ਲਿਖਾ ਦਿੰਦੇ, ਘੱਟੋ-ਘੱਟ ਐਵੇਂ ਮੁੰਡਾ ਖਰੀਦਣਾ ਨਾ ਪੈਂਦਾ।" ਗੱਲ ਬਹੁਤ ਜ਼ਿਆਦਾ ਵਧ ਗਈ। ਆਪਸ ਵਿੱਚ ਇੱਕ ਦੂਜੇ ਨਾਲ ਤੂੰ-ਤੂੰ ਮੈਂ-ਮੈਂ ਹੋ ਗਈ ਤੇ ਦੋਸ਼ ਲਾਉਣ ਲੱਗੇ। ਰੇਨੂ ਆਪਣੇ ਸਹੁਰਿਆਂ ਵੱਲੋਂ ਖੋਟੇ ਸਿੱਕੇ ਦੀ ਤਰ੍ਹਾਂ ਵਾਪਸ ਭੇਜ ਦਿੱਤੀ ਗਈ। ਪੇਕੇ ਘਰ ਰੇਨੂ ਦੀਆਂ ਦੋਨੇ ਭਾਬੀਆਂ ਉਸ ਨੂੰ ਲੈਕਚਰ ਦੇਣ ਲੱਗ ਪਈਆਂ ਕਿ ਪਹਿਲਾਂ ਹੀ ਪੜ੍ਹਾਈ ਵਿੱਚ ਦਿਲ ਲਾਇਆ ਹੁੰਦਾ ਤਾਂ ਅੱਜ ਇਹ ਨੌਬਤ ਨਾ ਆਉਂਦੀ। ਰੇਨੂ ਕੋਈ ਅਨਪੜ੍ਹ ਤਾਂ ਨਹੀਂ ਸੀ, ਪਰ ਉਸਨੇ ਕੋਈ ਅਜਿਹੀ ਪ੍ਰੋਫੈਸ਼ਨਲ ਡਿਗਰੀ ਨਹੀਂ ਲਈ ਸੀ ਜਿਸ ਦੇ ਬਲਬੂਤੇ 'ਤੇ ਉਸ ਨੂੰ ਨੌਕਰੀ ਮਿਲ ਸਕੇ। ਬੀਏ ਤੋਂ ਬਾਅਦ ਰੇਨੂ ਨੇ bakery taxes, beauty parlour, cooking course ਕੀਤੇ ਸੀ, ਪਰ ਉਸ ਕੋਲ ਅਜਿਹਾ ਡਿਪਲੋਮਾ ਜਾਂ ਡਿਗਰੀ ਨਹੀਂ ਸੀ ਜਿਸ ਨਾਲ ਉਹ ਮਲਟੀਨੈਸ਼ਨਲ ਕੰਪਨੀ ਵਿੱਚ ਨੌਕਰੀ ਕਰ ਸਕੇ। ਰੇਨੂ ਨੂੰ ਆਪਣੇ ਪੇਕੇ ਆਈ ਨੂੰ 2 ਮਹੀਨੇ ਹੋ ਗਏ ਸੀ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਹੀ ਵੜੀ ਰਹਿੰਦੀ ਸੀ। ਰੇਨੂ ਦੇ ਭਰਾਵਾਂ ਨੇ ਰੇਨੂ ਦੀ ਮਰਜ਼ੀ ਨਾ ਹੋਣ ਦੇ ਬਾਵਜੂਦ ਵੀ ਹਰਜੀਤ ਦੇ ਉੱਪਰ ਘਰੇਲੂ ਹਿੰਸਾ, ਦਾਜ ਸੰਬੰਧੀ ਤਲਾਕ ਦਾ ਮੁਕੱਦਮਾ ਦਾਇਰ ਕਰ ਦਿੱਤਾ। ਦੋਨੇ ਭਾਬੀਆਂ ਨੇ ਆਪਣੇ ਘਰ ਵਾਲਿਆਂ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਕਿਹਾ, ਪੈਸਾ ਤਾਂ ਹਰਜੀਤ ਨੂੰ ਦੇਣਾ ਹੀ ਪਵੇਗਾ। ਪਰ ਰੇਨੂ ਨੂੰ ਇਸ ਰੁੱਖੇ ਤੇ ਪੱਥਰ ਦਿਲ ਇਨਸਾਨ ਤੋਂ ਕੁਝ ਹੋਰ ਚਾਹੀਦਾ ਵੀ ਨਹੀਂ ਸੀ। ਉਹ ਮਜਬੂਰ ਸੀ। ਰੇਨੂ ਮਨ ਹੀ ਮਨ ਸੋਚਦੀ, ਘੱਟੋ-ਘੱਟ ਇੱਕ ਵਾਰ ਹਰਜੀਤ ਉਸਦੇ ਨਾਲ ਗੱਲ ਤਾਂ ਕਰ ਲੈਂਦਾ, ਪਰ ਉਸਨੇ ਤਾਂ ਆਪਣੇ ਆਪ ਨੂੰ ਖੁਦ ਮੁਜਰਮ ਕਰਾਰ ਦੇ ਦਿੱਤਾ ਤੇ ਫੈਸਲਾ ਸੁਣਾ ਦਿੱਤਾ, ਉਹ ਵੀ ਉਸ ਅਪਰਾਧ ਦੇ ਲਈ ਜੋ ਉਸਨੇ ਕਦੇ ਕੀਤਾ ਹੀ ਨਹੀਂ ਸੀ। ਕੋਰਟ ਵਿੱਚ ਕੇਸ ਚੱਲ ਰਿਹਾ ਸੀ। ਹਰ ਤਰੀਕ ਦੇ ਬਾਅਦ ਅਗਲੀ ਤਰੀਕ ਦੇ ਦਿੱਤੀ ਜਾਂਦੀ। ਭਰਾਵਾਂ ਦਾ ਜੋਸ਼ ਤੇ ਗੁੱਸਾ ਘੱਟ ਨਹੀਂ ਹੋ ਰਿਹਾ ਸੀ। ਇੱਧਰ ਭਾਬੀਆਂ ਨੇ ਵੀ ਹੌਲੀ-ਹੌਲੀ ਆਪਣੇ ਕੰਮ ਰੇਨੂ ਵੱਲ ਖਿਸਕਾਉਣੇ ਸ਼ੁਰੂ ਕਰ ਦਿੱਤੇ। ਰੇਨੂ ਦੀ ਮਾਂ ਦੀ ਚਿੰਤਾ ਵੱਧਦੀ ਜਾ ਰਹੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੇ ਮਰਨ ਤੋਂ ਬਾਅਦ ਰੇਨੂ ਦਾ ਕੀ ਹੋਵੇਗਾ। ਉਹ ਆਪਣੇ ਮੁੰਡਿਆਂ 'ਤੇ ਇਲਜ਼ਾਮ ਲਗਾਉਂਦੀ ਕਿ ਉਹਨਾਂ ਨੂੰ ਰਿਸ਼ਤੇ ਤੋਂ ਪਹਿਲਾਂ ਹੀ ਖੁੱਲ੍ਹ ਕੇ ਗੱਲਬਾਤ ਕਰ ਲੈਣੀ ਚਾਹੀਦੀ ਸੀ। ਮੁੰਡੇ ਆਪਣੀ ਸਫਾਈ ਵਿੱਚ ਕਹਿ ਦਿੰਦੇ, "ਮਾਂ, ਸਭ ਕੁਝ ਤਾਂ ਤੁਹਾਨੂੰ ਪੁੱਛ ਕੇ ਕੀਤਾ ਸੀ, ਹੁਣ ਤੁਸੀਂ ਕਿਉਂ ਸਾਨੂੰ ਮੁਲਜ਼ਮ ਬਣਾ ਰਹੇ ਹੋ?" ਰੇਨੂ ਨੂੰ ਲੱਗਦਾ ਕਿ ਉਸ ਦੇ ਕਾਰਨ ਹੀ ਘਰ ਵਿੱਚ ਮਾਹੌਲ ਖਿਝਿਆ-ਖਿਝਿਆ ਰਹਿਣ ਲੱਗ ਪਿਆ। ਤੇ ਇੱਕ ਦਿਨ ਰੇਨੂ ਦੇ ਕਾਰਨ ਰੇਨੂ ਦੀ ਮਾਂ ਤੇ ਭਾਬੀ ਵਿੱਚ ਤੂੰ-ਤੂੰ ਮੈਂ-ਮੈਂ ਹੋ ਗਈ। ਰੇਨੂ ਨੂੰ ਪਤਾ ਨਹੀਂ ਕੀ ਸੋਚਦੇ-ਸੋਚਦੇ ਫੇਸਬੁੱਕ 'ਤੇ ਹਰਜੀਤ ਨੂੰ ਮੈਸੇਜ ਕਰ ਦਿੱਤਾ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ ਤੇ ਕੇਸ ਦੇ ਬਾਰੇ ਵਿੱਚ ਕੁਝ ਗੱਲਬਾਤ ਕਰਨੀ ਹੈ। ਰੇਨੂ ਨੇ ਇੱਕ ਘੰਟੇ ਬਾਅਦ ਦੇਖਿਆ, ਹਰਜੀਤ ਨੇ ਹਜੇ ਤੱਕ ਉਸਦਾ ਮੈਸੇਜ ਨਹੀਂ ਪੜ੍ਹਿਆ ਸੀ। ਉਸ ਨੂੰ ਲੱਗਿਆ ਸ਼ਾਇਦ ਉਹ ਫੇਸਬੁੱਕ ਚਲਾਉਂਦਾ ਹੀ ਨਾ ਹੋਵੇ।
ਤਾਂ ਉਸ ਵਕਤ ਉਸ ਮੈਸੇਜ ਦਾ ਰਿਪਲਾਈ ਆਇਆ, "ਠੀਕ ਹੈ, ਸੰਡੇ ਨੂੰ ਮਿਲਦੇ ਹਾਂ, ਟਾਈਮ ਤੁਸੀਂ ਦੱਸ ਦੇਣਾ।" ਰੇਨੂ ਨੇ ਮੈਸੇਜ ਭੇਜਿਆ, "ਦੁਪਹਿਰ 12 ਵਜੇ ਸੰਗਮ ਰੈਸਟੋਰੈਂਟ ਵਿੱਚ ਮਿਲਦੇ ਹਾਂ।" ਹਰਜੀਤ ਦਾ ਜਵਾਬ ਆਇਆ, "ਠੀਕ ਹੈ, ਇਹ ਨੰਬਰ ਸੇਵ ਕਰ ਲਓ, ਜੇ ਲੱਭਣ ਵਿੱਚ ਦਿੱਕਤ ਆਈ ਤਾਂ ਫੋਨ ਕਰ ਲਿਓ।" ਰੇਨੂ ਨੇ ਕਹਿ ਦਿੱਤਾ ਤਾਂ ਪਰ ਉਸਨੂੰ ਡਰ ਲੱਗ ਰਿਹਾ ਸੀ। ਉਹ ਮਨ ਹੀ ਮਨ ਸੋਚ ਰਹੀ ਸੀ, ਜੇ ਹਰਜੀਤ ਆਪਣੇ ਘਰ ਵਾਲਿਆਂ ਦੇ ਨਾਲ ਉੱਥੇ ਆ ਗਿਆ ਤਾਂ ਉਸਦੀ ਚੰਗੀ ਤਰ੍ਹਾਂ ਬੇਇੱਜ਼ਤੀ ਹੋ ਜਾਊਗੀ। ਕਦੇ ਰੇਨੂ ਸੋਚਦੀ ਕਿ ਉਹ ਉੱਥੇ ਜਾਵੇਗੀ ਹੀ ਨਹੀਂ। ਉਸਨੂੰ ਲੱਗਦਾ ਕਿ ਜੇ ਹਰਜੀਤ ਨੇ ਇਸ ਮੈਸੇਜ ਦਾ ਸਕਰੀਨਸ਼ਾਟ ਲੈ ਕੇ ਉਸਦੇ ਭਰਾਵਾਂ ਨੂੰ ਭੇਜ ਦਿੱਤਾ ਤਾਂ ਪਤਾ ਨਹੀਂ ਕੀ ਹੋਵੇਗਾ। ਸ਼ਨੀਵਾਰ ਦੀ ਪੂਰੀ ਰਾਤ ਰੇਨੂ ਕਰਵਟਾਂ ਬਦਲਦੀ ਰਹੀ। ਐਤਵਾਰ ਨੂੰ ਆਪਣੇ ਘਰ ਵਾਲਿਆਂ ਨੂੰ ਕਹਿ ਦਿੱਤਾ ਉਹ ਆਪਣੀ ਕਿਸੇ ਸਹੇਲੀ ਦੇ ਘਰ ਲੰਚ 'ਤੇ ਜਾ ਰਹੀ ਹੈ। ਰੇਨੂ ਤਿਆਰ ਹੋਣ ਲੱਗੀ ਤਾਂ ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਪਾਵੇ। ਪਹਿਲਾਂ ਲਾਲ ਰੰਗ ਦਾ ਸੂਟ ਪਾਇਆ, ਜੋ ਉਸਨੂੰ ਬੇਹੱਦ ਗੂੜ੍ਹਾ ਲੱਗਿਆ। ਫਿਰ ਉਸਨੇ ਸਫੇਦ ਰੰਗ ਦਾ ਸੂਟ ਪਾਇਆ ਤੇ ਸੋਚਿਆ, ਇੱਕਦਮ ਉਸਦੇ ਦਿਮਾਗ ਵਿੱਚ ਆਇਆ, ਕਿਤੇ ਹਰਜੀਤ ਇਹ ਨਾ ਸੋਚ ਲਏ ਕਿ ਉਸਦੇ ਜਾਣ ਦਾ ਦੁੱਖ ਮਨਾ ਰਹੀ ਹੈ। ਫਿਰ ਬਹੁਤਾ ਸੋਚ ਸਮਝ ਕੇ ਰੇਨੂ ਨੇ ਹਲਕਾ ਅਸਮਾਨੀ ਰੰਗ ਦਾ ਸੂਟ ਪਾ ਲਿਆ, ਛੋਟੀ ਜਿਹੀ ਕਾਲੀ ਬਿੰਦੀ ਲਗਾ ਲਈ ਤੇ ਹਲਕਾ ਜਿਹਾ ਮੇਕਅਪ ਕਰ ਲਿਆ। ਰੇਨੂ ਬੜੀ ਸੋਹਣੀ ਲੱਗ ਰਹੀ ਸੀ। ਰੇਨੂ ਰੈਸਟੋਰੈਂਟ ਵਿੱਚ ਪਹੁੰਚੀ ਤਾਂ ਹਰਜੀਤ ਉੱਥੇ ਪਹਿਲਾਂ ਹੀ ਬੈਠਾ ਸੀ। ਰੇਨੂ ਨੂੰ ਦੇਖਦੇ ਹੀ ਉੱਠ ਕੇ ਖੜ੍ਹਾ ਹੋ ਗਿਆ। ਰੇਨੂ ਮੁਸਕਰਾਉਂਦੇ ਹੋਏ ਉਸਦੇ ਕੋਲ ਆਈ ਤੇ ਦੋਨੋਂ 5 ਮਿੰਟ ਤੱਕ ਚੁੱਪ ਬੈਠੇ ਰਹੇ। ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਗੱਲ ਕਿਵੇਂ ਸ਼ੁਰੂ ਕਰੀਏ। ਉਸ ਸਮੇਂ ਵੇਟਰ ਨੇ ਆ ਕੇ ਉਹਨਾਂ ਵਿਚਾਲਿਆਂ ਦੀ ਚੁੱਪ ਨੂੰ ਤੋੜਿਆ, "ਕੀ ਆਰਡਰ ਕਰਨਾ ਹੈ?" ਹਰਜੀਤ ਨੇ ਰੇਨੂ ਨੂੰ ਕਿਹਾ, "ਆਰਡਰ ਤੁਸੀਂ ਕਰ ਦਿਓ।" ਰੇਨੂ ਨੇ ਵੈਜੀਟੇਬਲ ਇਡਲੀ ਤੇ ਕੋਲਡ ਕੌਫੀ ਆਰਡਰ ਕਰ ਦਿੱਤੀ। ਹਰਜੀਤ ਗਲਾ ਖੰਘਾਰਦੇ ਹੋਏ ਬੋਲਿਆ, "ਅੱਗੇ ਦਾ ਕੀ ਸੋਚਿਆ ਹੈ?" ਰੇਨੂ ਨੇ ਜਵਾਬ ਦਿੱਤਾ, "ਪਤਾ ਨਹੀਂ, ਪਹਿਲਾਂ ਬਹੁਤ ਕੁਝ ਸੋਚਿਆ ਕਰਦੀ ਸੀ, ਪਰ ਹੁਣ ਕੁਝ ਵੀ ਨਹੀਂ ਸੋਚਦੀ।" ਹਰਜੀਤ ਬੋਲਿਆ, "ਦੇਖੋ, ਚਾਹੇ ਕਾਗਜ਼ਾਂ ਵਿੱਚ ਹੀ ਸਹੀ, ਪਰ ਆਪਾਂ ਪਤੀ-ਪਤਨੀ ਆਂ। ਤੁਹਾਡੇ ਭਰਾਵਾਂ ਨੇ ਜੋ ਮੇਰੇ 'ਤੇ ਮੁਕੱਦਮਾ ਦਰਜ ਕੀਤਾ ਹੈ, ਉਹ ਸਭ ਝੂਠ ਹੈ। ਤੁਹਾਨੂੰ ਬੁਰਾ ਨਹੀਂ ਲੱਗਦਾ? ਉਹ ਲੋਕ ਮੈਨੂੰ ਬੇਵਜ੍ਹਾ ਪਰੇਸ਼ਾਨ ਕਰ ਰਹੇ ਨੇ। ਉਹਨਾਂ ਕਾਰਨ ਮੇਰੀ ਨੌਕਰੀ ਜਾਂਦੀ ਜਾਂਦੀ ਮਸਾਂ ਬਚੀ।" ਹਰਜੀਤ: "ਮੈਂ ਕੀ ਕਰ ਸਕਦੀ ਹਾਂ? ਮੇਰੇ ਭਰਾ ਨੇ ਜੋ ਮੇਰੇ ਨਾਲ ਮੇਰੀ ਮੁਸ਼ਕਲ ਵਕਤ ਵਿੱਚ ਖੜ੍ਹੇ ਨੇ ਤੇ ਤੇਰੇ ਨਾਲ ਨਹੀਂ, ਆਪਣੇ ਹੰਕਾਰ ਨਾਲ ਖੜ੍ਹੇ ਨੇ।" ਰੇਨੂ ਬੋਲੀ, "ਕੋਈ ਤਾਂ ਸਹਾਰਾ ਚਾਹੀਦਾ ਮੈਨੂੰ।" ਹਰਜੀਤ ਬੋਲਿਆ, "ਕਿਉਂ, ਅਪਾਹਜ ਹੋ ਗਈ ਆਂ? ਚੰਗੀ ਠੀਕ-ਠਾਕ ਤਾਂ ਦਿਸ ਰਹੀ ਆਂ।" ਰੇਨੂ ਕਹਿਣ ਲੱਗੀ, "ਤੁਹਾਡੀ ਤਰ੍ਹਾਂ ਪੜ੍ਹੀ-ਲਿਖੀ ਤਾਂ ਨਹੀਂ, ਨੌਕਰੀ ਵੀ ਨਹੀਂ ਕਰਦੀ।" ਹਰਜੀਤ ਕਹਿਣ ਲੱਗਾ, "ਬੀ.ਏ. ਪਾਸ ਐਂ, ਕੁਝ ਨਾ ਕੁਝ ਤਾਂ ਕਰ ਸਕਦੀ ਆਂ। ਮੈਂ ਤਾਂ ਸੁਣਿਆ ਤੂੰ ਬਹੁਤ ਟੈਲੈਂਟਡ ਹੈ।
ਹਾਂ, ਮੈਂ ਬੇਕਰੀ, ਮੇਕਅਪ ਵਰਗੇ ਕੋਰਸ ਕੀਤੇ ਨੇ, ਪਰ ਇਹਨਾਂ ਨਾਲ ਮੈਨੂੰ ਨੌਕਰੀ ਕਿੱਥੋਂ ਮਿਲੂਗੀ? ਮੈਂ ਆਪਣੇ ਛੋਟੇ ਕੱਦ ਕਾਰਨ ਇੰਨਾ ਹੀਨ ਭਾਵਨਾ ਨਾਲ ਭਰ ਗਿਆ ਸੀ ਕਿ ਪੜ੍ਹਾਈ ਦੇ ਇਲਾਵਾ ਆਪਣੇ ਆਪ ਨੂੰ ਅੱਗੇ ਰੱਖਣ ਦਾ ਮੈਨੂੰ ਕੋਈ ਹੋਰ ਰਸਤਾ ਨਜ਼ਰ ਨਹੀਂ ਆਇਆ। ਮੈਨੂੰ ਤਾਂ ਬਸ ਪੜ੍ਹੀ ਲਿਖੀ, ਪਿਆਰ ਕਰਨ ਵਾਲੀ ਸਾਥੀ ਚਾਹੀਦੀ ਸੀ, ਪਰ ਮੇਰੇ ਪਰਿਵਾਰ ਵਾਲਿਆਂ ਨੇ ਤੇ ਤੇਰੇ ਪਰਿਵਾਰ ਵਾਲਿਆਂ ਨੇ ਮਿਲ ਕੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਤੁਸੀਂ ਸਹੀ ਕਹਿ ਰਹੇ ਹੋ, ਮੇਰੀ ਜ਼ਿੰਦਗੀ ਤਾਂ ਜਿਵੇਂ ਬੜੀ ਆਬਾਦ ਹੈ। ਤੇਰੇ ਨਾਲ ਤੇਰਾ ਪੂਰਾ ਪਰਿਵਾਰ ਹੈ, ਮੇਰੇ ਨਾਲ ਕੋਈ ਵੀ ਨਹੀਂ, ਬਿਲਕੁਲ ਇਕੱਲਾ ਹੋ ਗਿਆ ਹਾਂ। ਹਰਜੀਤ ਨੇ ਕਿਹਾ, ਦੋਸਤ ਮੇਰਾ ਮਜ਼ਾਕ ਬਣਾ ਰਹੇ ਨੇ। ਸਭ ਨੂੰ ਲੱਗਦਾ ਮੇਰੇ ਛੋਟੇ ਕੱਦ ਕਾਰਨ ਮੇਰੀ ਘਰਵਾਲੀ ਮੈਨੂੰ ਛੱਡ ਕੇ ਚਲੀ ਗਈ। ਇਹ ਬਿਲਕੁਲ ਝੂਠ ਹੈ। ਮੈਂ ਸਿਰਫ਼ ਇੱਕ ਕਠਪੁਤਲੀ ਬਣ ਕੇ ਰਹਿ ਗਈ ਹਾਂ। ਕਿਉਂ ਕਠਪੁਤਲੀ ਕਿਉਂ ਬਣੀ ਹੈ ਰੇਨੂ? ਉੱਠ ਤੇ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਸਿੱਖ। ਦੋਨੋਂ ਕਾਫ਼ੀ ਦੇਰ ਤੱਕ ਗੱਲਾਂ ਕਰਦੇ ਰਹੇ। ਉਸ ਵੇਲੇ ਰੇਨੂ ਦੇ ਘਰ ਤੋਂ ਫੋਨ ਆਇਆ। ਦੋਨਾਂ ਨੂੰ ਫਿਰ ਟਾਈਮ ਦਾ ਪਤਾ ਲੱਗਿਆ। ਉਸ ਮੁਲਾਕਾਤ ਤੋਂ ਬਾਅਦ ਰੇਨੂ ਤੇ ਹਰਜੀਤ ਅਕਸਰ ਹੀ ਗੱਲਾਂ ਬਾਤਾਂ ਕਰਨ ਲੱਗ ਪਏ। ਰੇਨੂ ਨੂੰ ਹੁਣ ਹਰਜੀਤ ਦੇ ਰੂਪ ਵਿੱਚ ਇੱਕ ਚੰਗਾ ਦੋਸਤ ਮਿਲ ਗਿਆ ਸੀ। ਉੱਥੇ ਹੀ ਹਰਜੀਤ ਨੂੰ ਲੱਗਿਆ ਕਿ ਉਹ ਰੇਨੂ ਦੇ ਬਾਰੇ ਕਿੰਨਾ ਗਲਤ ਸੀ। ਰੇਨੂ ਦੇ ਕੋਲ ਭਾਵੇਂ ਕੋਈ ਡਿਗਰੀ ਨਹੀਂ, ਪਰ ਉਹ ਬੇਹੱਦ ਹੀ ਟੈਲੈਂਟਡ ਹੈ। ਹਰਜੀਤ ਦੀ ਸਲਾਹ 'ਤੇ ਰੇਨੂ ਨੇ ਘਰ ਵਿੱਚ ਕੁਕਿੰਗ ਕਲਾਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਨਕਮ ਘੱਟ ਸੀ, ਪਰ ਆਤਮ ਵਿਸ਼ਵਾਸ ਜ਼ਿਆਦਾ ਸੀ ਕਿ ਹੁਣ ਰੇਨੂ ਨੂੰ ਇਹ ਵਿਸ਼ਵਾਸ ਹੋ ਗਿਆ ਸੀ ਕਿ ਉਹ ਇੱਕ ਆਤਮ ਨਿਰਭਰ ਜੀਵਨ ਜੀ ਸਕਦੀ ਹੈ। ਥੋੜ੍ਹੇ ਬਹੁਤੇ ਪੈਸਿਆਂ ਲਈ ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ ਪਵੇਗਾ। ਰੇਨੂ ਦਾ ਮਨ ਹਰਜੀਤ ਦੇ ਪ੍ਰਤੀ ਝੁਕਿਆ ਜਾ ਰਿਹਾ ਸੀ, ਪਰ ਉਸਨੂੰ ਲੱਗਦਾ ਸੀ ਕਿ ਹਰਜੀਤ ਦੇ ਕਾਬਿਲ ਨਹੀਂ ਹੈ। ਇੱਧਰ ਹਰਜੀਤ ਜਿੰਨਾ ਰੇਨੂ ਨੂੰ ਮਿਲਦਾ, ਓਨਾ ਹੀ ਉਹਦੇ ਵੱਲ ਖਿੱਚਿਆ ਜਾ ਰਿਹਾ ਸੀ। ਹਰਜੀਤ ਨੇ ਇੱਕ ਦਿਨ ਰੇਨੂ ਨੂੰ ਮੈਸੇਜ ਕੀਤਾ ਕਿ ਲੰਚ 'ਤੇ ਚੱਲੀਏ। ਹਰਜੀਤ ਹੱਸਦੇ ਹੋਏ ਬੋਲਿਆ, ਕੀ ਕਹਿ ਕੇ ਆਵੇਂਗੀ? ਰੇਨੂ ਸ਼ਰਮਾਉਂਦੇ ਹੋਏ ਬੋਲੀ, ਸਹੇਲੀ ਦੇ ਘਰ ਜਾ ਰਹੀ ਹਾਂ। ਹਰਜੀਤ ਫਿਰ ਥੋੜ੍ਹਾ ਜਿਹਾ ਰੁਕਿਆ ਤੇ ਬੋਲਿਆ ਕਿ ਵਾਪਸ ਆਪਾਂ ਇਸ ਰਿਸ਼ਤੇ ਨੂੰ ਇੱਕ ਹੋਰ ਮੌਕਾ ਦੇਣਾ ਚਾਹਾਂਗੇ, ਜੇ ਤੈਨੂੰ ਠੀਕ ਲੱਗੇ ਤਾਂ। ਮੈਂ ਤੇਰੇ ਬਾਰੇ ਵਿੱਚ ਗਲਤ ਸੀ, ਤੂੰ ਬੇਹੱਦ ਹੀ ਸਮਝਦਾਰ ਤੇ ਟੈਲੈਂਟਡ ਹੈ। ਮੇਰੀ ਜ਼ਿੰਦਗੀ ਦੀ ਸਾਥੀ ਬਣਨਾ ਪਸੰਦ ਕਰੇਂਗੀ? ਰੇਨੂ ਬੋਲੀ, ਹਰਜੀਤ, ਪਰ ਮੇਰੇ ਭਰਾਵਾਂ ਨੇ ਤਾਂ ਕੇਸ ਕਰ ਰੱਖਿਆ ਹੈ। ਹਰਜੀਤ ਬੋਲਿਆ, ਰੇਨੂ, ਜੇਕਰ ਤੂੰ ਤਿਆਰ, ਮੈਂ ਸਭ ਕੁਝ ਸਾਂਭ ਲੂੰ। ਰੇਨੂ ਨੇ ਘਰ ਆ ਕੇ ਸਾਰੀ ਗੱਲ ਆਪਣੀ ਮੰਮੀ ਨੂੰ ਦੱਸੀ। ਉਸਦੀ ਮੰਮੀ ਕਹਿੰਦੀ, ਤੈਨੂੰ ਪੂਰਾ ਵਿਸ਼ਵਾਸ ਹੈ ਕਿ ਹਰਜੀਤ ਤੇਰਾ ਸਾਥ ਦੇਵੇਗਾ? ਹੁਣ ਤਾਂ ਤੇਰੇ ਭਰਾ ਤੇਰੇ ਨਾਲ ਖੜ੍ਹੇ ਨੇ, ਬਾਅਦ ਵਿੱਚ ਕੋਈ ਊਚ ਨੀਚ ਹੋ ਗਈ ਤਾਂ ਉਸ ਦੀ ਜ਼ਿੰਮੇਵਾਰ ਤੂੰ ਖੁਦ ਹੋਵੇਂਗੀ। ਰੇਨੂ ਨੇ ਫੈਸਲਾ ਲੈ ਲਿਆ। ਪਹਿਲਾਂ ਘਰ ਵਾਲਿਆਂ ਦੇ ਬਿਨਾਂ ਪੁੱਛੇ ਹਰਜੀਤ ਉਸ ਲਈ ਚੁਣਿਆ ਸੀ, ਪਰ ਖੁਦ ਹੁਣ ਹਰਜੀਤ ਨੇ ਰੇਨੂ ਨੂੰ ਚੁਣ ਲਿਆ। ਇਹ ਗੱਲ ਰੇਨੂ ਦੇ ਦੋਨੇ ਭਰਾਵਾਂ ਨੂੰ ਪਤਾ ਲੱਗੀ ਤਾਂ ਉਹ ਭੜਕ ਉੱਠੇ। ਹਰਜੀਤ ਦੇ ਪਰਿਵਾਰ ਵੀ ਰੇਨੂ ਨੂੰ ਵਾਪਸ ਘਰ ਲਿਆਉਣ ਲਈ ਤਿਆਰ ਨਹੀਂ ਸੀ।
ਹਰਜੀਤ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਤੇ ਰੇਨੂ ਦੇ ਘਰ ਪਹੁੰਚ ਗਿਆ। ਰੇਨੂ ਦੇ ਦੋਨਾਂ ਭਰਾਵਾਂ ਅੱਗੇ ਹੱਥ ਜੋੜੇ ਹਰਜੀਤ ਬੋਲਿਆ, "ਗਲਤੀ ਮੇਰੀ ਸੀ। ਮੈਂ ਰੇਨੂ ਦੇ ਨਾਲ ਬਿਨਾਂ ਗੱਲਬਾਤ ਕੀਤੇ ਹੀ ਉਸ ਨੂੰ ਉਸ ਦੇ ਪੇਕੇ ਵਾਪਸ ਭੇਜ ਦਿੱਤਾ। ਸਿਰਫ਼ ਗਲਤਫਹਿਮੀ ਦੀ ਵਜ੍ਹਾ ਨਾਲ ਅਸੀਂ ਪਿਛਲੇ 5 ਸਾਲਾਂ ਤੋਂ ਬਨਵਾਸ ਕੱਟ ਰਹੇ ਹਾਂ। ਤੁਸੀਂ ਮੇਰੀ ਰੇਨੂ ਨੂੰ ਵਿਦਾ ਕਰ ਦਿਓ ਮੇਰੇ ਨਾਲ, ਅਸੀਂ ਆਪਣਾ ਘਰ ਵਸਾ ਲਵਾਂਗੇ।" ਹਰਜੀਤ ਦੇ ਸ਼ਬਦਾਂ ਨੂੰ ਸੁਣ ਕੇ ਪੂਰੇ ਘਰ ਵਿੱਚ ਇੱਕ ਪਲ ਲਈ ਚੁੱਪ ਛਾ ਗਈ। ਰੇਨੂ ਦੀਆਂ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਹੰਝੂ ਦਰਦ ਦੇ ਨਹੀਂ, ਬਲਕਿ ਖੁਸ਼ੀ ਤੇ ਸੰਤੋਸ਼ ਦੇ ਸੀ। ਉਹਨਾਂ ਨੇ ਰੇਨੂ ਦੇ ਸਿਰ 'ਤੇ ਹੱਥ ਰੱਖ ਕੇ ਕਿਹਾ, "ਪੁੱਤ, ਜੇ ਤੂੰ ਇਸ ਵਿੱਚ ਹੀ ਖੁਸ਼ ਹੈ ਤਾਂ ਮੇਰੇ ਵੱਲੋਂ ਤੈਨੂੰ ਅਸ਼ੀਰਵਾਦ ਹੈ, ਆਪਣਾ ਘਰ ਵਸਾ।" ਗੁਰਜੀਤ ਤੇ ਹਰਜੀਤ ਹਜੇ ਗੁੱਸੇ ਵਿੱਚ ਹੀ ਸੀ। ਗੁਰਦੀਪ ਬੋਲਿਆ, "ਅਸੀਂ ਤੈਨੂੰ ਇਸ ਆਦਮੀ ਦੇ ਖਿਲਾਫ਼ ਇਨਸਾਫ਼ ਦਿਵਾਉਣ ਦੇ ਲਈ 5 ਸਾਲ ਲੜਾਈ ਲੜੀ। ਅੱਜ ਤੂੰ ਫਿਰ ਇਸ ਨਾਲ ਜਾਣਾ ਚਾਹੁੰਦੀ ਹੈਂ?" ਰੇਨੂ ਅੱਜ ਮਜ਼ਬੂਤ ਆਵਾਜ਼ ਵਿੱਚ ਬੋਲੀ ਤੇ ਕਹਿੰਦੀ, "ਵੀਰੇ, 5 ਸਾਲ ਪਹਿਲਾਂ ਮੈਂ ਇੱਕ ਡਰੀ ਹੋਈ ਤੇ ਦੁਵਿਧਾ ਵਿੱਚ ਪਈ ਸੀ। ਉਦੋਂ ਮੇਰਾ ਕੋਈ ਸੁਪਨਾ ਨਹੀਂ ਸੀ, ਮੈਂ ਆਤਮ ਨਿਰਭਰ ਵੀ ਨਹੀਂ ਸੀ। ਪਰ ਹੁਣ ਮੈਂ ਚਾਹੁੰਦੀ ਹਾਂ ਹਰਜੀਤ ਦੇ ਨਾਲ ਇੱਕ ਕਦਮ ਅੱਗੇ ਵਧਾਇਆ ਜਾਵੇ।" ਗੁਰਦੀਪ ਦੇ ਮੋਢੇ 'ਤੇ ਹੱਥ ਰੱਖ ਕੇ ਹਰਜੀਤ ਨੇ ਕਿਹਾ, "ਵੀਰ ਜੀ, ਮੈਂ ਜਾਣਦਾ ਹਾਂ ਤੁਹਾਡੀ ਭੈਣ ਨੂੰ ਤੁਸੀਂ ਕਿੰਨਾ ਪਿਆਰ ਕਰਦੇ ਹੋ, ਉਸ ਦੇ ਲਈ ਸਭ ਤੋਂ ਚੰਗਾ ਹੀ ਚਾਹੁੰਦੇ ਹੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਰੇਨੂ ਨੂੰ ਹੁਣ ਕੋਈ ਤਕਲੀਫ਼ ਨਹੀਂ ਦੇਵਾਂਗਾ, ਉਸ ਨੂੰ ਕਦੇ ਇਕੱਲਾ ਮਹਿਸੂਸ ਨਹੀਂ ਹੋਣ ਦਿਆਂਗਾ।" ਗੁਰਦੀਪ ਨੇ ਡੂੰਘਾ ਸਾਹ ਲਿਆ ਤੇ ਗੁਰਜੀਤ ਵੱਲ ਦੇਖਿਆ। ਦੋਨਾਂ ਨੇ ਅੱਖਾਂ-ਅੱਖਾਂ ਵਿੱਚ ਸਹਿਮਤੀ ਪ੍ਰਗਟਾਈ। ਕਾਫ਼ੀ ਸੋਚ ਵਿਚਾਰਨ ਤੋਂ ਬਾਅਦ ਗੁਰਦੀਪ ਨੇ ਕਿਹਾ, "ਜੇ ਰੇਨੂ ਖੁਸ਼ ਹੈ ਤਾਂ ਅਸੀਂ ਵੀ ਇਸ ਰਿਸ਼ਤੇ ਨੂੰ ਸਵੀਕਾਰ ਕਰਦੇ ਹਾਂ।" ਰੇਨੂ ਦੀਆਂ ਅੱਖਾਂ ਨਮ ਹੋ ਗਈਆਂ। ਉਹ ਦੌੜ ਕੇ ਆਪਣੇ ਭਰਾਵਾਂ ਦੇ ਗਲ ਲੱਗ ਗਈ। ਪੂਰੇ ਘਰ ਵਿੱਚ ਭਾਵਨਾਵਾਂ ਦਾ ਸੈਲਾਬ ਜਿਹਾ ਆ ਗਿਆ। ਕੁਝ ਹੀ ਦਿਨਾਂ ਵਿੱਚ ਰੇਨੂ ਦੀ ਦੁਬਾਰਾ ਵਿਦਾਈ ਦੀ ਤਿਆਰੀ ਕਰ ਦਿੱਤੀ ਗਈ। ਇਸ ਵਾਰ ਇਹ ਵਿਦਾਈ ਪਿਆਰ ਅਤੇ ਸਮਝਦਾਰੀ ਦੀ ਨੀਂਹ 'ਤੇ ਟਿਕੀ ਹੋਈ ਸੀ। ਇਸ ਵਾਰ ਰੇਨੂ ਵਿਦਾ ਹੋਈ ਤਾਂ ਉਸ ਦੀਆਂ ਅੱਖਾਂ ਵਿੱਚ ਵਿਦਾਈ ਦੇ ਹੰਝੂ ਨਹੀਂ, ਬਲਕਿ ਮੁਸਕਾਨ ਸੀ। ਜਿਸ ਤਰ੍ਹਾਂ 5 ਸਾਲ ਦਾ ਬਨਵਾਸ ਖਤਮ ਹੋਇਆ, ਰੇਨੂ ਤੇ ਹਰਜੀਤ ਦਾ ਜੀਵਨ ਨਵੀਆਂ ਖੁਸ਼ੀਆਂ ਨਾਲ ਭਰ ਗਿਆ। ਹਰਜੀਤ ਦੇ ਨਾਲ ਵਿਦਾ ਹੋਏ ਰੇਨੂ ਸੋਚ ਰਹੀ ਸੀ ਕਿ ਸੱਚਮੁੱਚ ਜ਼ਿੰਦਗੀ ਸਾਨੂੰ ਦੁਬਾਰਾ ਮੌਕਾ ਦਿੰਦੀ ਹੈ, ਪਰ ਸ਼ਰਤ ਇਹ ਹੈ ਕਿ ਅਸੀਂ ਆਪਣੇ ਦਿਲ ਦੀ ਆਵਾਜ਼ ਸੁਣਨ ਦੀ ਹਿੰਮਤ ਰੱਖਦੇ ਹੋਈਏ। 5 ਸਾਲ ਬਾਅਦ ਹਰਜੀਤ ਤੇ ਰੇਨੂ ਨੇ ਆਪਣੀ ਸਮਝਦਾਰੀ ਦੇ ਨਾਲ ਆਪਣੇ ਰਿਸ਼ਤੇ ਨੂੰ ਬਚਾ ਲਿਆ, ਨਹੀਂ ਤਾਂ ਸਾਰੀ ਉਮਰ ਪੇਕੇ ਘਰ ਰਹਿ ਕੇ ਆਪਣਾ ਭਾਬੀਆਂ ਦੇ ਤਾਨੇ ਮਿਹਣਿਆਂ ਵਿੱਚ ਹੀ ਸੜਦੀ ਰਹਿੰਦੀ ਤੇ ਰੇਨੂ ਦੀ ਜ਼ਿੰਦਗੀ ਖਰਾਬ ਹੋ ਜਾਣੀ ਸੀ ਤੇ ਉਸ ਦੀ ਮਾਂ ਦੀ ਵੀ। ਹਰ ਵੇਲੇ ਉਸ ਨੂੰ ਦੇਖ ਕੇ ਮਾਂ ਨੇ ਮਰ-ਮਰ ਜਿਉਣਾ ਸੀ। ਤਾਂ ਤੁਹਾਨੂੰ ਦੋਨਾਂ ਦੀ ਸਮਝਦਾਰੀ ਕਿਵੇਂ ਲੱਗੀ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਥੋੜ੍ਹੀ ਜਿਹੀ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਆ, ਕਹਾਣੀ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ।